ਇੰਸਟਾਗ੍ਰam ਇਨਫਲੂਐਂਸਰ ਕਮਲ ਕੌਰ ਕਤਲ ਮਾਮਲੇ 'ਚ ਪੁਲਿਸ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਜੋ ਪੁਲਿਸ ਨੇ ਪ੍ਰੈਸ ਕਾਨਫਰੰਸ ਰਾਹੀਂ ਮੀਡੀਆ ਅੱਗੇ ਸਾਂਝੀ ਕੀਤੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਦੋ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਅਤੇ ਅਮਰਿਤਪਾਲ ਮਹਿਰੋਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕਰਦਿਆਂ ਜ਼ਿੰਮੇਵਾਰੀ ਲਈਗੀ ਅਤੇ ਹੋਰਨਾਂ ਨੂੰ ਵੀ ਟਾਰਗੇਟ ਕੀਤਾ ਗਿਆ ਸੀ। ਇਸ ਵੀਡੀਓ ਸੰਬੰਧੀ ਹਰਜੀਤ ਸਿੰਘ ਰਸੂਲਪੁਰ ਨੇ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕਰਦਿਆਂ ਅਮਰਿਤਪਾਲ ਮਹਿਰੋਂ ਦਾ ਵਿਰੋਧ ਕੀਤਾ। ਆਓ ਸੁਣਦੇ ਹਾਂ ਹਰਜੀਤ ਸਿੰਘ ਰਸੂਲਪੁਰ ਵੱਲੋਂ ਕੀ ਕਿਹਾ ਗਿਆ। ਵਿਵਾਹਕੁ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪੰਜਾਬ ਦੇ ਵਿੱਚ ਇੱਕ ਬੱਚੀ ਦਾ ਇੱਕ ਕੁੜੀ ਦਾ ਕਮਲਕੌਰ ਭਾਬੀ ਜੀ ਦਾ ਨਾਮ ਹੈ ਜਦ ਕਿ ਗੁਰਮਤ ਵਿੱਚ ਭਾਬੀ ਸ਼ਬਦ ਪਰਵਾਨ ਨਹੀਂ ਹੈ ਉਹਦਾ ਮਰਡਰ ਹੋਇਆ ਤੇ ਨਾਲ ਹੀ ਅਮਰਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕਰੀ ਗਈ ਹੈ ਕਿ ਜਿਹਦੇ ਵਿੱਚ ਅਜੇ ਵੀ ਉਹ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੀਆਂ ਧੀਆਂ ਨੂੰ ਪੰਜਾਬ ਦੀਆਂ ਕੁੜੀਆਂ ਨੂੰ ਧਮਕਾਉਂਦਾ ਪਿਆ ਤੇ ਮਹਿਮਾਨਜੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੇ ਨਾਲ ਹੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਕਿੰਨਕ ਹੋਰ ਅਜੇ ਬੱਚੇ ਮਰਾਉਣੇ ਨੇ ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ ਨਾ ਕਿ ਇਹ ਗੁਰੂ ਦੇ ਸਿੱਖ ਨੇ ਗੁਰੂ ਦਾ ਇਹ ਕੀ ਬੋਲ ਰਿਹਾ ਹੈ ਗੁਰੂ ਦਾ ਸਿੰਘ ਬਿਹਾਰ ਦੇ ਲੋਕਾਂ ਨੂੰ ਬਿਹਾਰ ਦੀਆਂ ਕੁੜੀਆਂ ਬਾਰੇ ਬਿਹਾਰ ਨੂੰ ਉੱਤਰ ਪ੍ਰਦੇਸ਼ ਬਾਰੇ ਯੂਪੀ ਬਾਰੇ ਕਦੇ ਮਾੜਾ ਨਹੀਂ ਬੋਲ ਸਕਦਾ ਮੈਨੂੰ ਇਹ ਅਜੇ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਜਨਮ ਕਿੱਥੇ ਹੋਇਆ ਗੁਰੂ ਸਾਹਿਬ ਨੇ ਯੂਪੀ ਜਿਹੜਾ ਉੱਤਰ ਪ੍ਰਦੇਸ਼ ਹੈ ਉੱਥੇ ਮਾਤਾ ਗੁਜਰੀ ਨੇ ਆਪਣਾ ਗਰਭ ਵਿੱਚ ਆਏ ਤੇ ਬਿਹਾਰ ਦੇ ਪਟਨਾ ਸ਼ਹਿਰ ਦੇ ਵਿੱਚ ਜਾ ਕੇ ਮਾਤਾ ਗੁਜਰੀ ਦੇ ਘਰ ਉਹਨਾਂ ਦਾ ਜਨਮ ਹੋਣਾ ਹੋਇਆ ਸੋ ਇਹ ਗੁਰੂ ਦਾ ਸਿੱਖ ਕਿਸੇ ਬਾਰੇ ਮਾੜਾ ਨਹੀਂ ਬੋਲ ਸਕਦਾ ਅਰ ਤੂੰ ਹੁੰਦਾ ਕੌਣ ਹੈ ਬਲੈਕਮੇਲਰ ਹੈ ਤੂੰ ਉਹ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰਿਆ ਹੋਰ ਕੀ ਕਰਿਆ ਹਮੇਸ਼ਾ ਤੈਨੂੰ ਕਮਲ ਕੌਰ ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮੜ ਹੋਇਆ ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ ਉਹਦਾ ਆਪ ਦਾ ਕਿਰਦਾਰ ਸੀ ਸਾਨੂੰ ਕਿਸੇ ਦੇ ਕਿਰਦਾਰ ਤੋਂ ਜੀਵਨ ਤੋਂ ਕੁਝ ਨਹੀਂ ਲੈਣਾ ਤੈਨੂੰ ਕਲੀ-ਕਲੀ ਦੀ ਰੀਲ ਯਾਦ ਆ ਕਦੋਂ ਉਹ ਕੋਈ ਕੁੜੀ ਕਦੋਂ ਕੋਈ ਬੱਚੀ ਕੀ ਬੋਲਦੀ ਆ ਕਿਹੜੇ ਕੱਪੜੇ ਪਾਉਂਦੀ ਆ ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ ਤੁਸੀਂ ਕਲੀ-ਕਲੀ ਦੀ ਰੀਲ ਫੋਲ ਦਿਆਂ ਦੇ ਨੇ ਉਦੋਂ ਤੁਸੀਂ ਵੀ ਦੇਖਦੇ ਹੋ ਅੱਜ ਉਹ ਬੱਚੀ ਮਰ ਗਈ ਅੱਜ ਤੂੰ ਫੇਰ ਕੁਝ ਅਜਿਹੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀਡੀਓ ਬਣਾ ਰਿਹਾ ਜਿਹੜੇ ਪੰਜਾਬ ਨੂੰ ਤੋੜਨ ਵਾਲੇ ਨੇ ਜਿਨ੍ਹਾਂ ਨੂੰ ਹਮੇਸ਼ਾ ਪੰਜਾਬ ਵਿੱਚ ਅੱਗ ਲਾਉ ਗੱਲਾਂ ਪਸੰਦ ਨੇ ਤੈਨੂੰ ਪੁੱਛਿਆ ਜਾਵੇ ਛੇਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ ਤੇ ਇਹਦੀ ਅਰੇਸਟ ਹੋਣੀ ਬਹੁਤ ਜ਼ਰੂਰੀ ਹੈ ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਦਿਕਾਨ ਨਹੀਂ 4 ਲੱਖ ਪਲੱਸ ਉਸ ਬੱਚੀ ਦੇ ਫਾਲੋਅਰ ਨੇ ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ ਜਿਹਦੇ ਵਿੱਚ 4 ਲੱਖ ਤੋਂ ਵੱਧ ਲੋਕ ਉਹਨੂੰ ਪਸੰਦ ਕਰਨ ਵਾਲੇ ਨੇ ਕਿਉਂਕਿ ਉਹਨਾਂ ਦਾ ਆਪ ਦਾ ਜ਼ਮੀਰ ਹੈ ਅੱਜ ਫਿਲਮਾਂ ਵਾਲਿਆਂ ਨਾਲ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਣਾ ਹੈ ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਹੁੰਦਾ ਹੈ ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਤੈਨੂੰ ਕੋਈ 500 ਰੁਪਏ ਮਜ਼ਦੂਰੀ ਤੇ ਨਾ ਲੈ ਕੇ ਜਾਵੇ ਤੂੰ ਮਾੜਾ ਮੋਟਾ ਸ਼ਰਮਿਕਾ ਸਿਰਫ ਤੇਰੇ ਇੱਕ ਬਾਣਾ ਪਾਇਆ ਜਿਹਦਾ ਤੂੰ ਨਜਾਇਜ਼ ਫਾਇਦਾ ਚੁੱਕਦਾ ਜਦੋਂ ਤੂੰ ਅਦਰ ਸਟੇਟਾਂ ਦੀਆਂ ਕੁੜੀਆਂ ਦੀਆਂ ਅਦਰ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਮਿੰਟ ਵਿੱਚ ਪਹੁੰਚ ਜਾਣਾ ਅੱਜ ਤੂੰ ਬਿਹਾਰ ਤੇ ਜੂਪੀ ਵਾਲੇ ਮਾੜਾ ਬੋਲਿਆ ਤੇ ਤੇਰੇ ਵਰਗਿਆਂ ਨੂੰ ਛੇਤਰ ਮਾਰ ਕੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਅੱਜ ਬਖ ਬਖ ਲੋਕਾਂ ਨੂੰ ਮੈਂ ਇਹੀ ਕਹਾਂਗਾ ਅਗਰ ਅਮਰਤਪਾਲ ਮੈਰੋ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ ਉਹਨੂੰ ਕੋਈ ਦੁਕਾਨੀ ਉਹ ਦਾਸ ਨਾਲ ਕੰਟੈਕਟ ਕਰੇ ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਆ ਜਾਂ ਕਾਲ ਆਉਂਦੀ ਆ ਦਾਸ ਤੁਹਾਡੇ ਨਾਲ ਖੜਾ ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ ਨਾਹੀਂ ਮੈਨੂੰ ਕਿਸੇ ਦੀਆਂ ਵੀਡੀਓ ਦੇਖਣ ਦੀ ਜ਼ਰੂਰਤ ਐ ਤੁਹਾਡਾ ਆਪਣਾ ਮੇਰੀਆਂ ਭੈਣਾਂ ਦਾ ਬੱਚਿਆਂ ਦਾ ਕਿਰਦਾਰ ਐ ਲੇਕਿਨ ਮੈਂ ਆਪਣਾ ਪ੍ਰਚਾਰ ਕਰਾਂਗਾ ਪਰ ਮੈਂ ਕਿਸੇ ਨੂੰ ਡਰਾ ਕੇ ਧਮਕਾ ਕੇ ਮਾਰ ਕੇ ਇਸ ਨੂੰ ਨੂੰ ਭੁੱਲੇ ਭਟਕੇ ਰਾਹਤੇ ਤੋਂ ਲੈ ਕੇ ਨਹੀਂ ਆ ਸਕਦਾ ਗੁਰਦਾਸ ਸਿੱਖ ਹਮੇਸ਼ਾ ਪਿਆਰ ਵੰਡਦਾ ਐ ਅਮਰਤਪਾਲ ਮਹਿਰੋ ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ ਐ ਦਾਸ ਨਾ ਤੁਸੀਂ ਕੰਟੈਕਟ ਕਰੋ ਤੇ ਮੈਂ ਮਾਜੋਗ ਡੀਜੀਪੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਚੱਕ ਕੇ ਅੰਦਰ ਡੱਕੋ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਨਾਲ ਹੀ ਸਾਡੇਆਂ ਸਿੱਖਾਂ ਦਾ ਜਿਹੜਾ ਬਾਹਰ ਬਦਨਾਮ ਕਰ ਰਹੇ ਨੇ ਇਹ ਬਾਣੇ ਨੂੰ ਬਦਨਾਮ ਕਰ ਰਹੇ ਨੇ ਇਹ ਨਫ਼ਰਤ ਫਲਾ ਰਹੇ ਨੇ ਕਿਆ ਗੁੰਡਾ ਕਰਦੀ ਆ ਤੇਰੇ ਕੋਲ ਤੂੰ ਜਦ ਮਰਜੀ ਇਹਨਾਂ ਨੂੰ ਧਮਕਾ ਲਓ ਜਦ ਮਰਜੀ ਡਰਾ ਲਓ ਏ ਤੇਰਾ ਕੰਮ ਹੁਣ ਨਹੀਂ ਚੱਲਣਾ ਜੇ ਕੋਈ ਅਮਰਤਪਾਲ ਮੈਰੋ ਕਿਸੇ ਨੂੰ ਪਰੇਸ਼ਾਨ ਕਰਦਾ ਦਾਸ ਨਾਲ ਕੰਟੈਕਟ ਕਰੋ ਤੇ ਨਾਲ ਹੀ ਮੰਗ ਕਰਦਾ ਤੇ ਇਹਦੇ ਅੰਗੇਸਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿੱਥੇ ਅੱਜ ਪੂਰਾ ਦੇਸ਼ ਉਸ ਦੁੱਖ ਦੇ ਵਿੱਚ ਅੱਜ ਕਈਆਂ ਦੇ ਘਰ ਚਿਰਾਗ ਬੁਝੇ ਨੇ ਅੱਜ ਇੱਕ ਭੈਣ ਅਗਰ ਦੁਨੀਆ ਤੋਂ ਗਈ ਆ ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ ਇਹ ਸਾਡੇ ਵਾਸਤੇ ਦੁੱਖ ਦੀ ਗੱਲ ਹੈ ਜਿੱਥੇ ਅਹਮਦਾਬਾਦ ਵਿੱਚ ਉਸ ਜਹਾਜ਼ ਦੇ ਵਿੱਚ ਬੇਅੰਤ ਸਾਡੇ ਭੈਣ ਭਾਈ ਅਜੇ ਸੰਸਾਰ ਚ ਨਹੀਂ ਮੈਂ ਉਤੇ ਵੀ ਦੁੱਖ ਹਜ ਜाहिर ਕਰਦਾ ਪਰ ਅਮਰਤ ਪਾਲ ਮੈਰੋ ਨੇ ਅੰਗੇਸਟ ਸਖਤ ਸਖਤ ਕਾਰਵਾਈ ਕਰਨ ਦੀ ਮੈਂ ਮੰਗ ਰੱਖਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ